ਜੰਮੂ ਦੇ ਨਗਰੋਟਾ ਦੇ ਵਿੱਚ ਬੀਤੇ ਦਿਨ ਸ਼ਹੀਦ ਹੋਏ ਸੁਖਰਾਜ ਦੀ ਮ੍ਰਿਤਕ ਦੇਹ ਪਿੰਡ ਪਹੁੰਚੀ ਤਾਂ ਮਾਹੌਲ ਭਾਵੁਕ ਸੀ। ਨਮ ਅੱਖਾਂ ਦੇ ਨਾਲ ਸ਼ਹੀਦ ਦੀ ਘਰ ਵਾਪਸੀ ਹੋਈ। ਬਟਾਲਾ ਦੇ ਵਿੱਚ ਸ਼ਹੀਦ ਦੀ ਅੰਤਿਮ ਵਿਦਾਈ ਵਿੱਚ ਸ਼ਾਮਲ ਹੋਣ ਲਈ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ। ਸ਼ਹੀਦ ਦੇ ਆਖਰੀ ਸਫ਼ਰ ਵਿੱਚ ਮਾਂ ਨੇ ਖੁਦ ਪੁੱਤ ਦੀ ਦੇਹ ਨੂੰ ਮੋਢਾ ਦਿੱਤਾ।
भारत माता की जय, भारत माता की।
ਉੱਥੇ ਹੀ ਪਤਨੀ ਤੇ ਬੱਚਿਆਂ ਨੇ ਸਲੂਟ ਕਰਕੇ ਉਸ ਨੂੰ ਆਖਰੀ ਵਿਦਾਈ ਦਿੱਤੀ।
शहीद की बहादुर माता जिंदाबाद, जिंदाबाद, जिंदाबाद। शहीद की बहादुर बेटी जिंदाबाद, जिंदाबाद, जिंदाबाद। शहीद की बहादुर बेटी जिंदाबाद, जिंदाबाद।
ਘਰ ਤੋਂ ਲੈ ਕੇ ਸੁਖਰਾਜ ਨੂੰ ਅਗਨ ਭੇਂਟ ਕਰਨ ਤੱਕ ਲੋਕਾਂ ਨੇ ਦਹਿਸ਼ਤਗਰਦੀ ਤੇ ਪਾਕਿਸਤਾਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ।
भारतीय सेना जिंदाबाद।
ਸੁਖਰਾਜ ਦੇ ਚਾਰ ਸਾਲ ਦੇ ਪੁੱਤਰ ਨੇ ਪਿਤਾ ਦੀ ਚਿਤਾ ਨੂੰ ਅਗਨ ਭੇਂਟ ਕੀਤਾ।
ਦੁੱਖ ਤਾਂ ਹੈ, ਦੁੱਖ ਤੇ ਇੰਨਾ ਵੀ ਜਿਹੜਾ ਘਾਟਾ ਪੂਰਾ ਨਹੀਂ ਹੋ ਸਕਦਾ, ਪਰ ਮਾਣ ਵੀ ਨਾਲ ਮਹਿਸੂਸ ਕਰਦੇ ਹਾਂ। ਮੌਤ ਤੇ ਹਰ ਜਗ੍ਹਾ ਆ ਸਕਦੀ ਹੈ। ਇਸ ਤਰ੍ਹਾਂ ਦੀ ਮੌਤ ਜਿਹੜੀ ਹੈ, ਗਰਵ ਵਾਲੀ ਮੌਤ ਮਿਲੀ, ਸਾਨੂੰ ਮਾਣ ਹੈ।
ਸ਼ਹੀਦ ਸੁਖਰਾਜ ਦਾ ਕੌਮੀ ਸਨਮਾਨ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਉੱਥੇ ਹੀ ਕਈ ਸਿਆਸੀ ਅਤੇ ਸਮਾਜਿਕ ਲੋਕਾਂ ਨੇ ਵੀ ਸ਼ਹੀਦ ਨੂੰ ਸ਼ਰਧਾਂਜਲੀ ਦਿੱਤੀ। ਗੁਰਦਾਸਪੁਰ ਦੇ ਡੀਸੀ ਪ੍ਰਦੀਪ ਸੱਭਰਵਾਲ ਨੇ ਕਿਹਾ ਕਿ ਸ਼ਹੀਦ ਦੇ ਪਰਿਵਾਰ ਨੂੰ ਸੂਬਾ ਸਰਕਾਰ ਦੇ ਵੱਲੋਂ ਹਰ ਬਣਦੀ ਸਹੂਲਤ ਦਿੱਤੀ ਜਾਵੇਗੀ।
ਸ਼ਹੀਦ ਸੁਖਰਾਜ ਸਿੰਘ ਜੀ ਦੇ ਪਰਿਵਾਰ ਨੂੰ ਪੰਜ ਲੱਖ ਰੁਪਇਆ ਪੰਜਾਬ ਸਰਕਾਰ ਵੱਲੋਂ ਐਕਸਗ੍ਰੇਸ਼ੀਆ, ਉਹ ਤੇ ਨਾਲ ਪੰਜ ਲੱਖ ਰੁਪਇਆ ਜਿਹੜਾ ਹੈਗਾ ਵਾ ਉਹਨਾਂ ਨੂੰ ਇਨ ਲਿਊ ਆਫ ਲੈਂਡ ਜਿਹੜਾ ਉਹ ਦਿੱਤਾ ਜਾਵੇਗਾ ਤੇ ਨਾਲ ਸ਼ਹੀਦ ਜੀ ਦੀ ਜਿਹੜੀ ਧਰਮ ਪਤਨੀ ਹੈ, ਉਹਨਾਂ ਨੂੰ ਜਿਹੜਾ ਹੈਗਾ ਸਰਵਿਸ ਵੀ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਇਹ ਹੈ ਕਿ ਪੰਜਾਬ ਸਰਕਾਰ ਵੱਲੋਂ ਇਹ ਇੰਸ਼ੋਰੈਂਸ ਕਰਵਾਈ ਦਿੱਤੀ ਜਾਂਦੀ ਹੈ ਕਿ ਕਿਸੇ ਵੀ ਤਰ੍ਹਾਂ ਦੇ ਜਿਹੜੇ ਪਰਿਵਾਰ ਹੈ, ਉਹਨਾਂ ਨੂੰ ਮੁਸ਼ਕਿਲ ਨਹੀਂ ਹੋਣੀ ਚਾਹੀਦੀ ਦਿੱਤੀ ਜਾਊਗੀ, ਇਹ ਬਿਲਕੁਲ ਯਕੀਨੀ ਬਣਾਇਆ ਜਾਊਗਾ।